ਪ੍ਰੇਮੀ ਦਲਜੀਤ ਕੌਰ ਦੇ ਨਾਲ ਇੰਡੀਆ ਨਿਊਜ਼ ਪੰਜਾਬ ਤੇ ਵਿਸ਼ੇਸ਼ ਗੱਲਬਾਤ ਹੋਈ ਹੈ। ਪਿਛਲੇ ਲੰਬੇ ਸਮੇਂ ਤੋਂ ਕਰਦੀ ਆ ਰਹੀ ਹਾਂ ਫੁੱਲਾਂ ਦੇ ਨਾਲ ਪਿਆਰ। ਸੋ ਸਵੇਰੇ ਉੱਠਦਿਆਂ ਸਾਰ ਹੀ ਵੇਖਣ ਨੂੰ ਮਿਲਦੀ ਹੈ ਘਰ ਦੇ ਵਿੱਚ ਹਰਿਆਲੀ ਅਤੇ ਸਾਹ ਲੈਣ ਨੂੰ ਮਿਲਦੀ ਹੈ oxygen. ਸੋ ਵਾਤਾਵਰਨ ਪ੍ਰੇਮੀ ਦਲਜੀਤ ਕੌਰ ਨੇ ਘਰਾਂ ਦੇ ਵਿੱਚ ਬੈਠੀਆਂ ਮਹਿਲਾਵਾਂ ਨੂੰ ਅਪੀਲ ਕੀਤੀ ਹੈ, ਹਰ ਘਰ ਦੇ ਵਿੱਚ ਲਗਾਉਣੇ ਚਾਹੀਦੇ ਨੇ ਇਸੇ ਤਰੀਕੇ ਦੇ ਨਾਲ ਫੁੱਲਾਂ ਅਤੇ ਘਰ ਨੂੰ ਸਜਾਉਣ ਵਾਲੇ ਬੂਟੇ, ਜਿਸ ਦੇ ਨਾਲ ਘਰ ਬਣਦਾ ਹੈ ਤੇ ਬਹੁਤ ਸੋਹਣਾ ਅਤੇ ਸਾਹ ਲੈਣ ਨੂੰ ਮਿਲਦੀ ਹੈ oxygen.
ਲਗਾਤਾਰ ਤੁਸੀਂ ਵੇਖਦੇ ਹੋ ਕਿ ਲੋਕ ਕਿਤੇ ਨਾ ਕਿਤੇ ਆਪਣੇ ਜਾਨਵਰਾਂ ਨੂੰ ਪਿਆਰ ਕਰਦੇ ਨੇ, ਕਿਤੇ ਨਾ ਕਿਤੇ ਘਰ ਦੇ ਪਰਿਵਾਰਾਂ ਨਾਲ ਪਿਆਰ ਕਰਦੇ ਨੇ, ਪਰ ਇੱਕ ਅਜਿਹੀ ਮਹਿਲਾ ਨਾਲ ਤੁਹਾਨੂੰ ਮਿਲਾਉਣ ਲਈ ਲੈ ਕੇ ਆਏ ਜੋ ਕੁਦਰਤ ਨਾਲ ਪਿਆਰ ਕਰਦੀ ਹੈ ਤੇ ਜਿਸ ਤਰੀਕੇ ਨਾਲ ਫੁੱਲਾਂ ਨਾਲ ਪਿਆਰ ਕਰਦੀ ਹੈ, ਪੌਦਿਆਂ ਨਾਲ ਪਿਆਰ ਕਰਦੀ ਹੈ, ਤੇ ਉਸਨੇ ਆਪਣੇ ਘਰ ਵਿੱਚ ਕੋਈ ਜਗ੍ਹਾ ਨਹੀਂ ਛੱਡੀ। ਘਰ ਵਿੱਚ ਚਾਰੇ ਪਾਸੇ ਬਸ ਫੁੱਲ ਹੀ ਫੁੱਲ ਤੇ ਜਿਹੜੇ ਆ ਫੁੱਲਦਾਰ ਬੂਟੇ ਜਿਹੜੇ ਲਗਾਏ ਗਏ ਨੇ। ਤੁਹਾਨੂੰ ਤਸਵੀਰਾਂ ਹੀ ਦਿਖਾ ਰਹੇ ਹਾਂ, ਸਾਡੇ ਨਾਲ ਮੈਡਮ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਵੇਖਦੇ ਅਸੀਂ ਕਿ ਵਾਤਾਵਰਨ ਨੂੰ ਸਾਫ਼ ਰੱਖਣ ਲਈ ਤੁਸੀਂ ਇਹ ਕਰੜੀ ਮਿਹਨਤ ਕਰ ਰਹੇ ਹੋ, ਕਦੋਂ ਤੋਂ ਸ਼ੌਂਕ ਜਾਗਿਆ ਇਹ ਵਾਲਾ?
ਹਾਂਜੀ, ਇਹ ਸ਼ੁਰੂ ਤੋਂ ਭਾਈ ਸ਼ੌਂਕ ਸੀ ਤੇ ਹੁਣ ਬਾਅਦ ਚ ਜਦੋਂ ਫਿਰ ਪੱਕਾ ਥਾਂ ਫਰਸ਼ ਫੁਰਸ਼ ਪੈ ਗਈ ਮਤਲਬ ਤੇ ਬੂਟੇ ਫਿਰ ਵਧੀਆ ਲੱਗਦੇ ਸੀ ਮੈਨੂੰ, ਤੇ ਮੈਂ ਬੇਟੇ ਨੂੰ ਪਹਿਲਾਂ ਕਿਹਾ ਵੀ ਆਪਾਂ ਲਾਈਏ, ਆਪ ਡਿਊਟੀ ਤੇ ਚਲ ਜਾਂਦੇ ਸੀ ਤੇ ਅਸੀਂ ਫਿਰ ਦੋਨਾਂ ਮਾਂ ਪੁੱਤਾਂ ਨੇ ਪੂਰੀ ਮਿਹਨਤ ਕੀਤੀ ਤੇ ਬੂਟੇ ਫਿਰ ਤਿਆਰ ਕੀਤੇ ਵਧੀਆ, ਛੋਟੇ ਛੋਟੇ ਕਲਮਾਂ ਤੋਂ ਲੈ ਕੇ ਮਤਲਬ ਅਸੀਂ ਤਿਆਰ ਕੀਤੇ।
ਕਿੰਨੀ ਕੁ ਮਿਹਨਤ ਲੱਗਦੀ ਹੈ ਇਹਨਾਂ ਬੂਟਿਆਂ ਨੂੰ ਬਣਾਉਣ ਵਾਸਤੇ?
ਮਿਹਨਤ ਤੇ ਬਹੁਤ ਲੱਗਦੀ ਜੇ, ਮਿਹਨਤ ਤੇ ਇਹ ਵੀ ਖਾਦ ਪਾਣੀ ਚਾਹੀਦਾ ਵਾ, ਜਿਸ ਤਰ੍ਹਾਂ ਚਾਹ ਦੀ ਪੱਤੀ ਆ ਉਹ ਉਬਾਲ ਕੇ ਸੁਕਾ ਕੇ ਉਹ ਪਾਉਣੀ ਬੂਟਿਆਂ ਨੂੰ, ਛਿਲਕੇ ਪਿਆਜ਼ ਦੇ ਹੋ ਗਏ ਜਾਂ ਫਰੂਟਾਂ ਦੇ ਛਿਲਕੇ ਹੋ ਗਏ, ਉਹਨਾਂ ਦਾ ਪਾਣੀ ਮਤਲਬ 2 ਦਿਨ ਭਿਉਂ ਕੇ ਫਿਰ ਉਹ ਬੂਟਿਆਂ ਨੂੰ ਦੂਜਾ ਪਾਣੀ ਸਿੰਪਲ ਮਿਲਾ ਕੇ ਉਹ ਪਾਉਣਾ ਬੂਟਿਆਂ ਨੂੰ, ਉਹਨਾਂ ਫਿਰ ਹਰਿਆਲੀ ਜ਼ਿਆਦਾ ਹੁੰਦੀ, ਖਾਦ ਤੋਂ ਵੱਧ ਮਤਲਬ ਅਸਰ ਹੁੰਦਾ ਉਹਦਾ। ਤੇ ਬਹੁਤ ਵਧੀਆ ਮਿਹਨਤ, ਇਸ ਤਰ੍ਹਾਂ ਲੱਗੇ ਰਹੀਦਾ ਸਾਰੀ ਦਿਹਾੜੀ।
ਘਰ ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਹੈ? ਕਿਉਂਕਿ ਜਿਸ ਤਰੀਕੇ ਨਾਲ ਇਹ ਬੂਟੇ ਲਗਾਉਣੇ, ਇਹ ਮਹਿੰਗੇ ਮਹਿੰਗੇ ਤਰ੍ਹਾਂ ਦੇ ਬੂਟੇ ਲਿਆਉਣੇ, ਤੇ ਘਰ ਦੇ ਸਪੋਰਟ ਕਿੰਨੀ ਕੁ?
ਹਾਂਜੀ ਹਾਂਜੀ, ਘਰ ਦੇ ਵੱਲੋਂ ਪੂਰੀ ਸਪੋਰਟ, ਉਹਨਾਂ ਨੇ ਕਦੀ ਕਿਹਾ ਮੈਨੂੰ, ਸੋ ਆਪ ਕਹਿਣਗੇ ਵੀ ਵਧੀਆ ਲੱਗਦਾ, ਤੁਸੀਂ ਕਿਸੇ ਬੱਚੇ ਨਾਲ ਲੈ ਕੇ ਤੇ ਤੁਸੀਂ ਆਪ ਜਾ ਕੇ ਲੈ ਆਓ ਨਰਸਰੀ, ਜਿਹੜੇ ਤੁਹਾਨੂੰ ਪਸੰਦ ਉਹ ਲੈ ਆਓ ਤੁਸੀਂ। ਪੂਰੀ ਸਪੋਰਟ ਪਰਿਵਾਰ ਵੱਲੋਂ।
ਜੀ, ਇਹਨਾਂ ਪੌਦਿਆਂ ਨਾਲ ਜਿਸ ਤਰੀਕੇ ਨਾਲ ਫੁੱਲ ਤਾਂ ਮਿਲਦੇ ਆ, ਫੁੱਲ ਲੱਗ ਜਾਣੇ ਆ, ਪਰ ਕੋਈ oxygen ਵੀ ਮਿਲਦੀ ਆ, ਘਰ ਨੂੰ ਸਜਾਉਣ ਵਾਸਤੇ ਤਾਂ ਕੰਮ ਆਉਂਦੇ, ਕੋਈ ਬੰਦੇ ਨੂੰ ਸਾਹ ਲੈਣ ਲਈ ਵੀ ਰਾਹਤ ਮਿਲਦੀ ਹੈ।
ਹਾਂਜੀ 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 ਹਾਂਜੀ, oxygen ਤਾਂ ਫਿਰ ਮਿਲਦੀ ਹੈ ਹਰਿਆਲੀ ਦੇ ਵਿੱਚ, oxygen ਤਾਂ ਫਿਰ ਮਿਲਦੀ ਹੈ, oxygen ਤੋਂ ਬਿਨਾਂ ਫਿਰ ਕਾਹਦਾ, oxygen ਬਹੁਤ ਮਿਲਦੀ ਹੈ। ਜਦੋਂ ਉੱਠੀਦਾ ਸਵੇਰੇ ਤਾਂ ਬਹੁਤ ਵਧੀਆ ਲੱਗਦਾ, ਜਦੋਂ ਚਾਰ ਚੁਫੇਰੇ ਹਰਿਆਲੀ ਹੋਵੇ ਬੜਾ ਮਨ ਖੁਸ਼ ਹੁੰਦਾ ਵਾ। ਇਹ ਹਰੇਕ ਨੂੰ ਚਾਹੀਦਾ ਵੀ ਆਪਣਾ ਥੋੜੇ ਜਿਹੇ ਥੋੜੇ ਥਾਂ ਦੇ ਵਿੱਚ ਵੀ ਤੁਸੀਂ ਮਤਲਬ ਪੌਦੇ ਲਾਓ, ਗਮਲੇ ਰੱਖੋ, ਸਟੈਂਡ ਰੱਖੋ ਤੁਸੀਂ ਤੇ ਉਹਨਾਂ ਦੇ ਵਿੱਚ ਤੁਸੀਂ ਬੂਟੇ ਲਾਓ। ਇਹ ਤੇ ਮਿਹਨਤ ਜਨਾਨੀਆਂ ਤਾਂ ਘਰ ਬੈਠੀਆਂ ਇਹੋ ਜਿਹਾ ਮਿਹਨਤ ਕਰ ਹੀ ਲੈਂਦੀਆਂ ਨੇ ਵਾਧੂ।
ਲਗਭਗ ਮੈਂ ਦੇਖ ਰਿਹਾ ਕਿ ਤਕਰੀਬਨ ਜਿਸ ਤਰੀਕੇ ਤੁਸੀਂ ਮੇਰੇ ਤੋਂ ਹਿਸਾਬ ਨਾਲ 50 ਤੋਂ 60 ਪ੍ਰਕਾਰ ਦੇ ਜਿਹੜੇ ਪੌਦੇ ਲਗਾਏ ਆ ਤੁਸੀਂ, ਇਹ ਵੱਖ-ਵੱਖ ਤਰ੍ਹਾਂ ਦੀ ਕਿਸਮਾਂ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ ਹਾਂਜੀ, ਅਸੀਂ ਇਸ ਤਰ੍ਹਾਂ ਪਹਿਲਾਂ ਤਾਂ ਇੱਥੇ ਪਿੰਡ ਮਾਲੀ ਆਉਂਦਾ ਸੀ ਉਹਦੇ ਕੋਲ ਲਏ, ਫਿਰ ਸਾਨੂੰ ਨਹੀਂ ਚੰਗਾ ਲੱਗਾ, ਅਸੀਂ ਆਖਿਆ ਵੀ ਅਸੀਂ ਨਰਸਰੀ ਵਿੱਚੋਂ ਆਪ ਜਾ ਕੇ ਲੈ ਕੇ ਆਉਣੇ ਵੀ ਜਿਹੜੇ ਸਾਨੂੰ ਵਧੀਆ ਲੱਗਣਗੇ। ਉੱਥੋਂ ਪਰਿਵਾਰ ਨੇ ਇੱਕ ਵਾਰੀ ਨਹੀਂ ਕਿਹਾ ਵੀ ਤੁਸੀਂ ਨਾ ਲਿਆਓ, ਉਹਨੇ ਕਿ ਜਿੰਨੇ ਵੀ ਤੁਹਾਨੂੰ ਜਿਹੜੇ ਪਸੰਦ ਤੁਸੀਂ ਉਹ ਲੈ, ਘਰ ਵਿੱਚ ਮਾਹੌਲ ਵਧੀਆ ਲੱਗਦਾ ਇਸ ਤਰ੍ਹਾਂ ਬੂਟੇ ਵੇਖੇ ਹੋਣ ਤੇ। ਸਾਡੇ ਤਾਂ ਪਿੰਡ ਵਿੱਚੋਂ ਪਹਿਚਾਣ ਕਿਸੇ ਨੂੰ ਪੁੱਛਣਾ ਹੋਵੇ ਤਾਂ ਕਹਿੰਦੇ ਨਰਸਰੀ ਵਾਲੇ ਘਰ ਜਾਣਾ ਹੋਵੇ ਤੇ ਉਹਦਾ ਨਾਂ ਪੁੱਛ ਇਹਨਾਂ ਤਾਂ ਕਹਿੰਦੇ ਉਹ ਨਰਸਰੀ ਵਾਲਾ ਘਰ, ਉਧਰ ਜਾਣਾ ਵੀ ਬੂਟੇ ਬਹੁਤ ਜ਼ਿਆਦੇ ਉੱਧਰ।
ਪਰ ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਲੋਕੀ ਕਿਤੇ ਨਾ ਕਿਤੇ ਘਰਾਂ ਦੇ ਵਿੱਚ ਮਾਰਬਲ ਲਗਾਉਂਦੇ ਨੇ, ਵੱਡੇ ਪੱਧਰ ਤੇ ਮਾਰਬਲਾਂ ਨਾਲ ਘਰ ਸਜਾਉਂਦੇ ਨੇ, ਕੰਧਾਂ ਦੇ ਉੱਤੇ ਪੀਓਪੀ ਪੀਵੀਸੀ ਕਰਾਉਂਦੇ ਨੇ, ਪਰ ਤੁਸੀਂ ਘਰ ਸਾਰੇ ਵਿੱਚ ਮੈਂ ਦੇਖ ਰਿਹਾ ਕਿ ਤੁਸੀਂ ਪੌਦੇ ਲਗਾਏ ਆ ਘਰ ਦੇ ਵਿੱਚ, ਘਰ ਦੇ ਸਾਰੇ ਸਹਿਮਤ ਹੋ ਜਾਂਦੇ ਆ, ਵਧੀਆ ਲੱਗਦਾ ਸਾਰਿਆਂ ਨੂੰ?
ਹਾਂਜੀ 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 ਹਾਂਜੀ, ਘਰ ਵਿੱਚ ਕੋਈ ਨੀ ਇਹੋ ਜਿਹੀ ਹੈਗੀ। ਬੇਟਾ ਵੀ ਬਾਹਰੋਂ ਇਹੋ ਕਹਿੰਦਾ ਵੀ ਜਿਵੇਂ ਦਾ ਤੁਸੀਂ ਸਟੈਂਡ ਮੰਗਾਓ, ਤੁਸੀਂ ਸਾਫ਼ ਸਫਾਈ ਵਧੀਆ ਹੋ ਜੇ, ਤੁਸੀਂ ਬੂਟਿਆਂ ਵੱਲ ਧਿਆਨ ਦਿਓ, ਤੁਸੀਂ ਬੂਟਾ ਕੋਈ ਖਰਾਬ ਨਹੀਂ ਹੋਣਾ ਚਾਹੀਦਾ, ਪੈਸੇ ਦੀ ਨਹੀਂ ਪਰਵਾਹ ਕਰਨੀ, ਪਰ ਬੂਟੇ ਵੱਧ ਤੋਂ ਵੱਧ ਤੁਸੀਂ ਲਾਓ।
ਕਿੱਥੋਂ ਸ਼ੌਕ ਜਾਗਿਆ ਤੁਹਾਨੂੰ ਇਹ ਜਿਹੜੇ ਇੰਨੇ ਬੂਟੇ ਲਗਾਉਣ?
ਇਹ ਸ਼ੁਰੂ ਤੋਂ ਹੀ ਸ਼ੌਂਕ ਸੀ ਵੀ ਚਲੋ ਕਿਤੇ ਨਾ ਕਿਤੇ ਤੇ ਚਲੋ ਵਧੀਆ ਬੂਟੇ ਮਿਲ ਜਾਣ, ਨਿੱਕਾ ਮੋਟਾ ਕਿਤੇ ਬੂਟਾ ਲੈ ਲੈਣਾ। ਫਿਰ ਜਦੋਂ ਬਾਅਦ ਚ ਫਿਰ ਬੱਚਾ ਵੀ ਜਵਾਨ ਹੋ ਗਿਆ, ਬੱਚੇ ਦੀ ਪੂਰੀ ਸਪੋਰਟ ਹੋ ਗਈ ਵੀ ਚਲੋ ਆਪਾਂ ਜੇ ਕਿਤੇ ਜਾਣਾ ਆਉਣਾ ਤੇ ਆਪਾਂ ਦੋਵਾਂ ਨੇ ਜਾ ਕੇ ਲੈ ਆਉਣਾ ਮਾਂ ਪੁੱਤਾਂ ਨੇ। ਤੇ ਬਹੁਤ ਵਧੀਆ ਲੱਗਦਾ, ਸਾਰਾ ਪਰਿਵਾਰ ਹੀ ਪੂਰਾ ਸਹਿਮਤ ਹੈ ਨਾਲ।
ਪਰ ਗਰਮੀ ਦੇ ਵਿੱਚ ਇਹਨਾਂ ਦੀ ਫਿਰ ਦੇਖਭਾਲ ਕਿੱਦਾਂ ਕਰਦੇ ਹੋ? ਕਿਉਂਕਿ ਜਿਸ ਤਰੀਕੇ ਨਾਲ ਗਰਮੀ ਦੇ ਵਿੱਚ ਤਾਂ ਲੋਕ ਸੁੱਕਦੇ ਪਏ ਨੇ, ਇੰਨੀ ਗਰਮੀ ਹੋ ਜਾਂਦੀ ਹੈ ਤੇ ਫਿਰ ਇਹਨਾਂ ਬੂਟੇ ਵੀ ਸੁੱਕਦੇ ਹੋਣੇ।
ਹਾਂਜੀ, ਹਾਂ, ਬੂਟੇ ਤੇ ਫਿਰ ਇਹਨਾਂ ਵੀ ਜ਼ਿਆਦਾ ਪਾਣੀ ਵੀ ਨੀ ਇਹਨਾਂ ਨੂੰ ਚਾਹੀਦਾ, ਤੇ ਇਹ ਵੀ ਜੇ ਕਿਤੇ ਜਾਣਾ ਆਉਣਾ ਹੋਵੇ ਤੇ ਫਿਰ ਬੜੀ ਤੰਗੀ ਹੁੰਦੀ, ਫਿਰ ਹੁੰਦਾ ਵੀ ਓਨਾ ਕੁ ਪਾਣੀ ਪਾ ਕੇ ਜਾਣਾ ਵੀ ਇੰਨੇ ਕੁ ਟਾਈਮ ਤੱਕ ਅਸੀਂ ਆ ਜਾਣਾ ਵਾ, ਤੇ ਆਣ ਕੇ ਫਿਰ ਬੂਟਿਆਂ ਵੱਲ ਵੇਖਣਾ, ਪਹਿਲਾਂ ਆਪ ਪਾਣੀ ਬਾਅਦ ਵਿੱਚ ਪੀਣਾ ਤੇ ਬੂਟਿਆਂ ਵੱਲ ਧਿਆਨ ਦੇਣਾ ਕੋਈ ਬੂਟਾ ਸੁੱਕਾ ਨਾ ਹੋਵੇ। ਤੇ ਚਾਰ ਚੁਫੇਰੇ ਇਸ ਤਰ੍ਹਾਂ ਸ਼ਾਵਰ ਲਿਆ ਕੇ ਰੱਖਿਆ, ਉਹ ਅਸੀਂ ਇਸ ਤਰ੍ਹਾਂ ਮਤਲਬ ਸ਼ਾਵਰ ਕਰ ਦੇਣਾ ਤੇ ਪੈਪ ਦੇ ਨਾਲ ਪਾਣੀ ਪਾਉਣਾ ਥੋੜਾ ਥੋੜਾ। ਇਹਨਾਂ ਦੇ ਸਗੋਂ ਮੈਨੂੰ ਯਕੀਨ ਨਹੀਂ ਹੁੰਦਾ, ਇੱਕ ਪਾਣੀ ਵੱਧ ਘੱਟ ਪਾ ਦਿੰਦੇ, ਕਹਿਣਗੇ ਕੋਈ ਨੀ ਮੈਂ ਪਾ ਦੇਣਾ, ਮੈਂ ਕਿਹਾ ਨਹੀਂ, ਮੈਨੂੰ ਆਪਣੇ ਹਿਸਾਬ ਨਾਲ ਪਾਣੀ ਪਾ ਲਓ, ਤੁਸੀਂ ਵੱਧ ਪਾ ਦਿੰਦੇ ਜੇ, ਫਿਰ ਬੂਟੇ ਖਰਾਬ ਹੋ ਜਾਂਦੇ ਆ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਸੀਗਾ ਕਿ ਮਹਿਲਾਵਾਂ ਘਰ 'ਚ ਬੈਠੀਆਂ ਨੇ, ਉਹ ਘਰਾਂ 'ਚ ਕੰਮ ਕਰ ਸਕਦੀ, ਇਹ ਸੇਵਾ ਆਪ ਕਰ ਸਕਦੀ ਹੈ, ਪਾਲ ਸਕਦੀ ਹੈ ਬੂਟਿਆਂ ਨੂੰ, ਕੀ ਅਪੀਲ ਕਰਨੀ ਚਾਹੁੰਦੇ ਜੀ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ, ਕਰ ਸਕਦੀ ਹਾਂ। ਇਹੋ ਹੀ ਅਪੀਲ ਕਰਨੀ ਚਾਹੀਦੀ ਵੀ ਵੱਧ ਤੋਂ ਵੱਧ ਤੁਸੀਂ ਚਲੋ ਘਰ ਬੈਠਿਆਂ ਹੋਰ ਕਿਹੜਾ ਕੋਈ ਕੰਮ ਹੁੰਦਾ ਜਨਾਨੀਆਂ ਨੂੰ, ਬਾਹਰ ਬੰਦੇ ਚਲੇ ਜਾਂਦੇ, ਤੇ ਚਲੋ ਇਹੋ ਜਿਹਾ ਕੰਮ ਸ਼ੌਂਕ ਚਾਹੀਦਾ ਹਰ ਇੱਕ ਨੂੰ, ਗਾਂਹ ਬੱਚਿਆਂ ਨੂੰ ਮੁੜ ਕੇ ਵੱਧਦਾ ਵਾ, ਇਹ ਸ਼ੌਂਕ ਜ਼ਰੂਰ ਪਗਾਉਣਾ ਚਾਹੀਦਾ, ਨਾਲੇ ਘਰ ਖੁਸ਼, ਵਧੀਆ ਹਰਿਆਲੀ, ਇਹਦੇ ਨਾਲ ਦੀ ਰੀਸ ਨਹੀਂ ਹੈਗੀ।
ਠੀਕ
ਆਕਸੀਜਨ ਬਹੁਤ ਮਿਲਦੀ ਹੈ ਇੱਥੋਂ।
ਜੀ, ਲਗਾਤਾਰ।
ਹਾਂਜੀ।